ਬਲਾਸਟਰ ਦੇ ਅੱਜ ਦੇ ਇਸ ਸੈਸ਼ਨ ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਜਾਣਾਂਗੇ ਕਿ Sales Metric ਕੀ ਹੁੰਦਾ ਹੈ ਜਾਂ Sales Metric ਕਿਸ ਨੂੰ ਕਹਿੰਦੇ ਹਨ। Sales Metric ਦਾ ਕੀ ਅਰਥ ਹੈ? ਵਧੇਰੇ ਪ੍ਰੋਡਕਟ ਨੂੰ ਵੇਚਣਾ। ਇਸ ਦਾ ਮਤਲਬ ਹੈ ਗਾਹਕਾਂ ਨੂੰ ਵੇਚੀਆਂ ਜਾਣ ਵਾਲੀਆਂ ਵਸਤੂਆਂ ਦੀ ਗਿਣਤੀ ਨੂੰ ਵਧਾਉਣਾ। ਇਹ ਇੱਕ ਵਧ ਰਹੇ ਜਾਂ ਸਫਲ ਬਿਜ਼ਨਸ ਦਾ ਸੰਕੇਤ ਹੋ ਸਕਦਾ ਹੈ ਅਤੇ ਵਪਾਰ ਲਈ ਆਮਦਨੀ ਵਿੱਚ ਵਾਧਾ ਵੀ ਕਰ ਸਕਦਾ ਹੈ। Sales Metric products ਜਾਂ ਸਰਵਿਸਿਜ਼ ਦੀ ਵਿਕਰੀ ਦੁਆਰਾ ਪੈਦਾ ਹੋਈ ਆਮਦਨ ਦੀ ਕੁੱਲ ਰਕਮ ਨੂੰ ਦਰਸਾਉਂਦੀ ਹੈ। ਇਸ ਵਿੱਚ ਵੇਚੀਆਂ ਗਈਆਂ ਯੂਨਿਟਸ ਦੀ ਗਿਣਤੀ, ਰੁਪਏ ਵਿੱਚ ਉਹਨਾਂ ਦੀ ਸੇਲਸ ਦਾ ਕੁੱਲ ਮੁੱਲ ਅਤੇ ਸਮੇਂ ਨਾਲ ਸੇਲਸ ਵਧਣ ਜਾਂ ਘਟਣ ਦੀ ਦਰ ਵੀ ਸ਼ਾਮਲ ਹੈ। Sales Metric ਦੀ ਵਰਤੋਂ ਕਾਰੋਬਾਰ ਦੇ ਪ੍ਰਦਰਸ਼ਨ ਨੂੰ ਟਰੈਕ ਕਰਨ, ਮਾਰਕੀਟਿੰਗ, ਪ੍ਰੋਡਕਸ਼ਨ ਅਤੇ ਕਾਰੋਬਾਰੀ ਆਪਰੇਸ਼ਨਸ ਬਾਰੇ ਫੈਸਲੇ ਲੈਣ ਲਈ ਕੀਤੀ ਜਾ ਸਕਦੀ ਹੈ। ਇਸ ਤੋਂ ਇਲਾਵਾ ਸੇਲਸ ਡਾਟਾ ਦੀ ਵਰਤੋਂ ਗੋਲਸ ਨੂੰ ਸੈੱਟ ਕਰਨ, ਖਰੀਦਦਾਰੀ ਦੇ ਪੈਟਰਨ ਅਤੇ ਟ੍ਰੈਂਡਸ ਦੀ ਪਛਾਣ ਕਰਨ ਲਈ ਵੀ ਕੀਤੀ ਜਾ ਸਕਦੀ ਹੈ। ਭਵਿੱਖ ਵਿੱਚ ਸਾਡੇ ਬਿਜ਼ਨਸ ਦੇ ਕੀ ਗੋਲ ਹੋਣਗੇ, ਖਰੀਦਦਾਰੀ ਦੇ ਕੀ ਪੈਟਰਨ ਚੱਲੇ ਹਨ, ਕੀ ਟ੍ਰੈਂਡ ਚੱਲੇ ਹਨ ਪਾਸਟ ਵਿੱਚ, ਇਹ ਸਭ ਜਾਣਨ ਦੇ ਲਈ ਸੇਲਸ ਡਾਟਾ ਦੀ ਵਰਤੋਂ ਕੀਤੀ ਜਾਂਦੀ ਹੈ। ਸੋ ਉਦਾਹਰਣ ਦੇ ਲਈ, ਜੇਕਰ ਤੁਸੀਂ ਸਿਰਫ ਬੇਕਰੀ ਆਈਟਮਸ, ਕੇਕਸ, ਬਿਸਕਟਸ ਵੇਚ ਰਹੇ ਹੋ, ਤਾਂ ਤੁਸੀਂ ਆਪਣੇ ਮੀਨੂ, ਜਿਵੇਂ ਕਿ ਨਾਸ਼ਤੇ ਜਾਂ ਟਿਫਨ ਵਿੱਚ ਇੱਕ ਨਵੀਂ ਕੈਟੇਗਰੀ ਪੇਸ਼ ਕਰਨ ਬਾਰੇ ਸੋਚ ਸਕਦੇ ਹੋ ਅਤੇ ਇਸ ਵਿੱਚ ਪੈਟੀਜ਼, ਪਫਸ, ਘਰੇਲੂ ਬਣੀਆਂ ਮਿਠਾਈਆਂ, ਪੋਹਾ, ਉਪਮਾ ਵਰਗੀਆਂ ਚੀਜ਼ਾਂ ਸ਼ਾਮਲ ਕਰ ਸਕਦੇ ਹੋ। ਇੱਕ ਵਾਰ ਜਦੋਂ ਤੁਸੀਂ ਪ੍ਰੋਡਕਟਸ ਦੀ ਗਿਣਤੀ ਵਧਾ ਦਿੰਦੇ ਹੋ, ਤਾਂ ਇਹ ਨਵੇਂ ਗਾਹਕਾਂ ਨੂੰ ਆਕਰਸ਼ਿਤ ਕਰਨ ਵਿੱਚ ਮਦਦ ਕਰਦਾ ਹੈ, ਜੋ ਤੁਹਾਡੀ ਸੇਲਜ਼ ਨੂੰ ਵੀ ਵਧਾ ਸਕਦੇ ਹਨ। ਧੰਨਵਾਦ।